ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣੇ ਇੱਕ ਬਹੁਤ ਹੀ ਪੁਰਾਣਾ ਮੇਲਾ ਲੱਗਦਾ ਪਿੰਡ ਕਾਲੋਕੇ, ਇਹ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਇੱਥੇ ਬੱਕਰੀਆਂ ਦੀ ਮੰਡੀ ਲੱਗਦੀ ਆ। ਮੇਲਾ ਜਿਹੜਾ ਮਾਤਾ ਦਾ ਮੇਲਾ ਲੱਗਦਾ ਉੱਥੇ 20, 21 ਤੇ 22 ਮਾਰਚ ਦਾ ਮੇਲਾ ਜੀ। ਇਹ 21 ਤਰੀਕ ਨੂੰ ਬੱਕਰੀਆਂ ਦਾ ਮੇਲਾ ਲੱਗਣਾ ਉੱਥੇ। ਸਾਰੇ ਵੀਰਾਂ ਨੂੰ ਬੇਨਤੀ ਕਰਦੇ, ਬਹੁਤ ਹੀ ਪੁਰਾਣਾ ਮੇਲਾ ਇਹ। ਉਸ ਮੇਲੇ ਤੇ ਜਾ ਕੇ ਬੱਕਰੀਆਂ ਦੇ ਸਾਰੀ ਜਾਣਕਾਰੀ ਲੈ ਸਕਦੇ ਹੋ। ਬੱਕਰੀਆਂ ਵੀ ਆਉਂਦੀਆਂ, ਭੇਡਾਂ ਵੀ ਆਉਂਦੀਆਂ ਨੇ। ਜਿਹੜੇ ਕੋਈ ਵੀਰ ਨਵੇਂ ਉੱਥੇ ਮੇਲੇ ਤੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਆ, ਕੋਈ ਬੱਕਰੀਆਂ ਬਾਰੇ ਜਾਣਕਾਰੀਆਂ ਲੈਣੀਆਂ, ਉੱਥੇ ਮੇਲੇ ਤੇ ਜਾ ਸਕਦੇ ਹੋ ਤੁਸੀਂ। ਰੇਟਾਂ ਬਾਰੇ ਜਾਂ ਜਾਨਵਰ ਚੰਗੇ ਦੇਖਣੇ ਹੋਣ, ਬਹੁਤ ਵਧੀਆ ਉੱਥੇ ਪੁਰਾਣਾ ਮੇਲਾ ਲੱਗਦਾ। ਉੱਥੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਪਹੁੰਚਿਓ 21 ਮਾਰਚ। ਅਸੀਂ ਵੀ ਉੱਥੇ ਆ ਰਹੇ ਹਾਂ, ਮਿਲਦੇ ਆ ਤੁਹਾਨੂੰ 21 ਮਾਰਚ ਨੂੰ ਪਿੰਡ ਕਾਲੋਕੇ। ਹਾਂ, ਉੱਥੇ ਨਮਾਇਸ਼ ਵੀ ਲੱਗਦੀ ਆ ਜੀ। ਜਾਨਵਰ ਦਿਖਾਉਣ ਵਾਸਤੇ ਜ਼ਿਆਦਾ ਆਉਂਦੇ ਆ, ਵਿਕਰੀ ਲਈ ਬਹੁਤ ਘੱਟ ਆਉਂਦੇ ਆ। ਜਾਨਵਰ ਦੇਖਣ ਲਈ ਚੰਗੇ ਚੰਗੇ ਜਾਨਵਰ ਲੋਕੀ ਉੱਥੇ ਮੱਥਾ ਟਿਕਾਉਣ ਵਾਸਤੇ ਲੈ ਕੇ ਆਉਂਦੇ ਆ। ਸੇਲ ਤਾਂ ਘੱਟ ਕਰਦੇ ਨੇ, ਪਰ ਉੱਥੇ ਮਾਲ ਦੇਖਣ ਵਾਸਤੇ ਬਹੁਤ ਚੰਗਾ ਚੰਗਾ ਜਿਹੜਾ ਘਰਾਂ 'ਚ ਖੜਾ ਹੁੰਦਾ ਉਹ ਨਿਕਲਦਾ ਗਾ।
ਸਹੀ ਹੈ, ਸਹੀ ਹੈ, ਸਹੀ ਹੈ ਜੀ,
ਹਾਂਜੀ ਹਾਂਜੀ ਦੋਸਤੋ, ਤੁਹਾਨੂੰ ਇੱਕ ਖੁਸ਼ਖਬਰੀ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ। ਇੱਕ ਪਿੰਡ ਮਾਣੂੰਕੇ ਸੰਧੂ ਆ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਉੱਥੇ 9 ਮਾਰਚ ਨੂੰ ਇੱਕ ਬੱਕਰੀਆਂ ਦੀ ਨਮਾਇਸ਼ ਲੱਗ ਰਹੀ ਆ, ਮੇਲਾ ਹੋ ਰਿਹਾ ਹੈਗਾ, ਕੰਪੀਟੀਸ਼ਨ ਹੋ ਰਿਹਾ ਬੱਕਰੀਆਂ ਦਾ। ਉਹਦੇ ਵਿੱਚ ਬਹੁਤ ਚੰਗੇ ਪ੍ਰਾਈਜ਼ ਰੱਖਿਆ ਬਾਈਆਂ ਨੇ। ਉਹਦੇ 'ਚ ਖੀਰੇ ਜਾਨਵਰਾਂ ਦਾ ਮੁਕਾਬਲਾ, 2 ਦੰਦ ਦਾ, 4 ਦੰਦ ਦਾ, 6 ਦੰਦ ਦਾ ਤੇ 8 ਦੰਦ ਦਾ ਮੁਕਾਬਲਾ ਗਾ। ਜਿਹੜੇ ਮੇਲਾ ਕਰਾ ਰਹੇ ਨੇ ਉਹ ਕੈਨੇਡਾ ਤੋਂ ਆਪਣੇ ਮਿੱਤਰ ਬਾਈ ਧੀਰਾ ਮਾਨ ਜੀ ਤੇ ਬਲਦੇਵ ਮਾਣੂਕੇ ਇਹ ਮੇਲਾ ਕਰਾ ਰਹੇ ਨੇ। ਬੱਕਰੀਆਂ ਦਾ ਬਹੁਤ ਵੱਡਾ ਮੇਲਾ ਹੋਣ ਜਾ ਰਿਹਾ ਹੈਗਾ। ਆਹ ਦਿਨਾਂ ਦੇ ਵਿੱਚ ਬਾਹਰੋਂ ਵੀ ਤੁਸੀਂ ਦੇਖਿਆ ਵੀ ਕਾਫੀ ਨੌਜਵਾਨ ਮੁੜੇ ਆ। ਇੱਕ ਸੁਰਜੀਤ ਪਾਤਰ ਦੀਆਂ ਲਾਈਨਾਂ ਜ਼ਿਆਦਾ ਆ ਜਾਂਦੀਆਂ ਉਹਨਾਂ ਨੂੰ ਦੇਖ ਕੇ ਮੁੜਦਿਆਂ ਨੂੰ। ਪਾਤਰ ਸਾਹਿਬ ਨੇ ਲਿਖਿਆ, ਕਹਿੰਦਾ ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਜਦੋਂ ਪਰਤਣਗੇ ਆਪਣੇ ਦੇਸ਼ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਹਿ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਹੇ ਤਾਂ ਸਮਾਧਾਨ ਕੀ ਕਹਿਣਗੇ। ਦੋਸਤੋ, ਜਿਹੜੇ ਲੋਕੀ ਅੱਜ ਆਪਣੀਆਂ ਜ਼ਮੀਨਾਂ ਵੇਚ ਕੇ ਤੇ ਘਰ ਗਹਿਣੇ ਕਰਕੇ ਗਏ ਸੀ, ਤੇ ਜਿਹੜੇ ਮੁੰਡੇ ਮੁੜੇ ਆ ਉਹਨਾਂ ਨੂੰ ਜਾ ਕੇ ਤੁਸੀਂ ਪੁੱਛੋਗੇ, ਧਾਹਾਂ ਮਾਰਨ ਤੋਂ ਬਗੈਰ ਉਹਨਾਂ ਕੋਲੇ ਕੁਝ ਵੀ ਨਹੀਂ। ਮੈਨੂੰ ਕਾਫੀ ਫੋਨ ਆਉਂਦੇ ਆ, ਪੁੱਛਦੇ ਆ ਬਾਈ ਜੀ ਕੀ ਕਰੀਏ ਅਸੀਂ, ਬੱਕਰੀਆਂ ਦਾ ਕੰਮ ਕਰੀਏ ਜਾਂ ਕੋਈ ਹੋਰ। ਮੈਂ ਇੱਕ ਗੱਲ ਉਹਨਾਂ ਨੂੰ ਜ਼ਰੂਰ ਕਹਿਣਾ ਵੀ ਜੇ ਕਹਿੰਦੇ ਤੁਹਾਡਾ 60-60 ਲੱਖ ਰੁਪਇਆ ਲੱਗਿਆ ਬੱਕਰੀਆਂ 'ਚੋਂ ਅਸੀਂ ਵਾਪਸ ਕਰ ਲਾਂਗੇ, ਉਹ ਤਾਂ ਨਹੀਂ ਮਿੱਤਰੋ ਹੋਣਾ। ਉਹ ਤਾਂ ਜਿਹੜਾ ਤੁਸੀਂ ਖੂਹ ਪੱਟਣਾ ਸੀ ਉਹ ਪੱਟ ਲਿਆ।
ਸਹੀ ਹੈ ਜੀ,
ਪਰ ਹਾਂ, ਤੁਹਾਡੀ ਜ਼ਿੰਦਗੀ ਬਹੁਤ ਚੰਗੀ ਬਸਰ ਹੋਊਗੀ। ਜਿਹੜੇ ਤੁਸੀਂ ਘਰ ਗਹਿਣੇ ਕਰੀ ਬੈਠੇ ਹੋ ਉਹ ਵੀ ਛੁਡਾ ਲਓਗੇ। ਤੁਹਾਨੂੰ ਕਿਸੇ ਅੱਗੇ ਹੱਥ ਨਹੀਂ ਅੱਡਣਾ ਪਊ ਰਿਸ਼ਤੇਦਾਰਾਂ ਦੇ ਜਾਂ ਯਾਰਾਂ ਦੋਸਤਾਂ ਦੇ। ਤੁਹਾਡੀ ਜ਼ਿੰਦਗੀ ਵਧੀਆ ਚੰਗੀ ਬਸਰ ਹੋਊ।
ਚੰਗਾ ਤੁਹਾਡਾ ਕਾਰੋਬਾਰ ਚੱਲੂਗਾ। ਜਿਵੇਂ ਜਿਵੇਂ ਨਗ ਵੱਧਦੇ ਜਾਣਗੇ ਤੇ ਤੁਹਾਨੂੰ ਵਧੀਆ ਪ੍ਰੋਫਿਟ, ਤੁਸੀਂ ਜ਼ਿੰਦਗੀ 'ਚ ਪਛਤਾਓਗੇ ਜ਼ਰੂਰ ਬਈ ਯਾਰ, ਬਾਹਰ ਜਾਣ ਨਾਲੋਂ ਜੇ ਬੱਕਰੀਆਂ ਦਾ ਕੰਮ ਕੀਤਾ ਹੁੰਦਾ ਤਾਂ ਬਹੁਤ ਵਧੀਆ ਰਹਿੰਦੇ। ਬਾਕੀ ਜੇ ਕੋਈ ਜਾਣਕਾਰੀਆਂ ਲੈਣੀਆਂ, ਤੁੰਗ ਵਾਲੀ ਮੰਡੀ ਲੱਗਦੀ ਹੈ ਹਰੇਕ ਵੀਰਵਾਰ, ਇੱਥੇ ਵੀ ਆ ਸਕਦੇ ਨੇ। ਤੇ ਜਿਹੜੇ ਵੀਰਾਂ ਨੇ ਕੋਈ ਕੰਪੀਟੀਸ਼ਨ ਲੜਨਾ, ਉਹ ਮਾਣੂੰਕੇ ਸੰਧੂ ਆਪਾਂ ਮਿਲਦੇ ਆ 9 ਮਾਰਚ ਨੂੰ।
ਸਰ, ਉੱਥੇ ਜਿਹੜੇ ਖੀਰੇ ਬੱਚੇ ਆ, ਉਹਨਾਂ ਦਾ ਕੋਈ ਵਜਨ ਦਾ ਵੀ ਟਾਰਗੇਟ?
ਮਿਹਰਬਾਨੀ ਜੀ। ਹਾਂਜੀ, ਉਹਦੇ 'ਚ ਦੋ ਵਜਨ ਆ ਜੀ ਖੀਰੇ ਬੱਚਿਆਂ ਦੇ, ਇੱਕ ਤਾਂ 25 ਕਿਲੋ ਤੋਂ ਉੱਪਰ ਵਾਲੇ ਆ, ਇੱਕ 15 ਕਿਲੋ ਤੋਂ ਲੈ ਕੇ 25 ਕਿਲੋ, ਇਹ ਵਜਨ ਆ।
ਖੀਰਿਆਂ ਦਾ ਜੀ?
ਹਾਂਜੀ, ਖੀਰਿਆਂ ਦਾ ਜੀ। ਹਾਂ, ਮਿਹਰਬਾਨੀ ਵੀਰ, ਧੰਨਵਾਦ, thank you.
ਧੰਨਵਾਦ ਜੀ, ਸਤਿ ਸ੍ਰੀ ਅਕਾਲ।